ਹਾਂਜੀ ਮਾਲਕੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਮਿੱਤਰ ਪਿਆਰਿਆਂ ਨੂੰ। ਠੰਡ ਠੁੰਡ ਠੀਕ ਹੀ ਪੈ ਰਹੀ ਹੈ। ਤੁਸੀਂ ਪਿਛਲੇ ਵੀਡੀਓ ਕਮੈਂਟਾਂ 'ਚ ਦੱਸਿਆ ਕਿ ਤੁਹਾਡੀ ਦੂਜੀ ਫੇਵਰੇਟ ਟੀਮ ਕਿਹੜੀ ਹੈ ਤੇ ਕਿੱਥੇ ਕਿੱਥੇ ਬੈਠ ਕੇ ਵੀਡੀਓ ਦੇਖ ਰਹੇ ਹੋ, ਠੰਡ ਠੁੰਡ ਕਿੰਨੀ ਪੈ ਰਹੀ ਹੈ। ਭਈ ਘਰ ਦੀਆਂ ਪਿੰਨੀਆਂ, ਪੰਜੀਰੀਆਂ, ਉਹ ਜਿਹੜੀ ਮਾਂ ਬਣਾਉਂਦੀ ਹੁੰਦੀ ਸੀ, ਨਾਨੀ ਦਾਦੀ ਬਣਾ ਕੇ ਦਿੰਦੀਆਂ ਸੀ, ਉਹ ਜ਼ਮਾਨੇ ਹੁਣ ਪਿੱਛੇ ਰਹਿ ਗਏ। ਪਰ ਚਲੋ ਕੋਈ ਗੱਲ ਨਹੀਂ, ਜਿੰਨੀਆਂ ਕੁ ਸਾਨੂੰ ਆਉਂਦੀਆਂ ਅਸੀਂ ਆਪ ਪੰਜੀਰੀ ਕੋ ਬਣਾ ਲਈਦੀ ਹੈ, ਆਮਲੇ ਦੀ ਕੈਂਡੀ ਕੁੰਡੀ ਜੀ ਮੈਂ ਬਣਾਈ ਹੈ, ਨਹੀਂ ਤਾਂ ਬਾਜ਼ਾਰੋਂ ਫਿਰ ਅੱਜ ਕੱਲ੍ਹ ਮਾਲ ਮਿਲ ਤਾਂ ਜਾਂਦਾ ਪਰ ਉਹ ਗੱਲ ਨਹੀਂ ਬਣਦੀ, ਹੈ ਨਾ। ਮੇਰੀ ਮਾਂ ਹਰ ਸਰਦੀਆਂ ਵਿੱਚ ਪੰਜੀਰੀ ਤੇ ਪਿੰਨੀਆਂ ਬਣਾ ਕੇ ਭੇਜਦੀ ਸੀ, ਅਸੀਂ ਜਿੱਥੇ ਮਰਜ਼ੀ ਹੋਈਏ, ਭਾਵੇਂ ਪੰਜਾਬ ਕਾਲਜ ਹੋਈਏ, ਭਾਵੇਂ ਦਿੱਲੀ ਆ ਗਏ ਬਾਅਦ ਵਿੱਚ। ਤੁਹਾਡੀ ਮਾਂ, ਦਾਦੀ, ਨਾਨੀ ਨੇ ਸਭ ਤੋਂ ਜ਼ਿਆਦਾ ਇਹੋ ਜਿਹੀ ਕਿਹੜੀ ਚੀਜ਼ ਬਣਾਈ ਜਿਹੜੀ ਤੁਹਾਡੀ ਦਿਲ ਦੇ ਬੜੇ ਕਰੀਬ ਹੈ? ਮੈਨੂੰ ਜ਼ਰੂਰ ਕਮੈਂਟਾਂ 'ਚ ਦੱਸੋ। ਐਸੇ ਬਹਾਨੇ ਜਰਾ ਥੋੜ੍ਹੀ ਨੇੜਤਾ ਹੋਰ ਵੱਧਦੀ ਹੈ, ਜਰਾ ਦਿਲ ਦੀਆਂ ਗੱਲਾਂ ਹੁੰਦੀਆਂ, ਘਰ ਦੀਆਂ ਗੱਲਾਂ ਹੁੰਦੀਆਂ। ਨਾਲ ਆਪਾਂ ਕ੍ਰਿਕਟ ਦੀਆਂ ਗੱਲਾਂ ਵੀ ਕਰਨੀਆਂ, IPL ਦੀਆਂ ਗੱਲਾਂ ਵੀ ਕਰਨੀਆਂ। ਅੱਜ ਗੱਲ ਕਰਾਂਗੇ ਲੱਸੀ ਦੇ ਗਲਾਸ ਦੀ, L S G. L S G ਲੱਸੀ ਦਾ ਗਲਾਸ ਹੀ ਬਣ ਗਿਆ। ਤੇ ਆਜੋ ਮਾਲਕੋ, ਸਵਾਗਤ, ਨਿੱਘਾ ਸਵਾਗਤ ਤੁਹਾਡਾ ਸਰਪੰਚ ਅਤੇ ਸਪੋਰਟਸ ਵਿੱਚ। ਸਰਪੰਚ ਤੁਹਾਡਾ ਪਿਆਰ ਹੈ, ਸਪੋਰਟਸ ਦੀ ਗੱਲ ਮੈਂ ਵੀ ਕਰੂੰਗਾ, ਤੁਸੀਂ ਵੀ ਲਗਾਤਾਰ ਕਮੈਂਟਾਂ ਵਿੱਚ ਕਰਦੇ ਹੋ। ਪਹਿਲੇ ਤਾਂ ਜਰਾ ਮੰਮੀ ਦੀ, ਬੇਬੇ ਦੀ, ਨਾਨੀ ਦੀ ਫੇਵਰੇਟ ਰੈਸਪੀ ਮੈਨੂੰ ਥੱਲੇ ਦੱਸੋ। ਤੇ ਮੈਂ ਤੁਹਾਨੂੰ ਦੱਸ ਰਿਹਾ ਕਿ LSG ਵਾਲੇ ਇਸ ਵਾਰੀ ਕਰਨ ਕੀ ਜਾ ਰਹੇ ਹੈ ਆਕਸ਼ਨ ਵਿੱਚ। ਪਿਛਲੇ ਸੀਜ਼ਨ ਕੀ ਕੀਤਾ ਸੀ? ਟੈਨਸ਼ਨ ਦੂਰ ਹੋ ਗਈ ਸੀ ਇਹਨਾਂ ਦੀ ਪੰਜਾਬ ਦੇ ਖਿਲਾਫ ਦੋ ਵਾਰੀ ਜਿਹੜੇ ਮੈਚ ਖੇਡੇ ਸੀ। ਕੀ ਇਸ ਵਾਰੀ ਟੈਨਸ਼ਨ ਦੂਰ ਹੋਏਗੀ? ਪਿਛਲੇ ਸੀਜ਼ਨ ਚੌਦਾਂ ਮੈਚ ਖੇਡੇ, ਛੇ ਜਿੱਤੇ, ਸੱਤਵੀਂ ਤੁਹਾਡੀ ਪੋਜੀਸ਼ਨ ਰਹੀ ਸੀ। ਤੇ ਹੁਣ ਤੁਸੀਂ ਟ੍ਰੇਡ ਕੀ ਕੀਤੇ ਹੈ? ਟ੍ਰੇਡ ਵੀ ਹੁੰਦੇ ਆ, ਆਪਾਂ ਨੂੰ ਪਤਾ ਹੈ, ਦੋ ਟੀਮਾਂ ਆਪਸ ਵਿੱਚ ਪਲੇਅਰ ਵੰਡ ਲੈਂਦੀਆਂ ਜਾਂ ਪਲੇਅਰ ਦੇ ਕੇ ਪੈਸੇ ਲੈ ਲਏ, ਪੈਸੇ ਦੇ ਕੇ ਪਲੇਅਰ ਲੈ ਲਿਆ, ਕੁਝ ਇਸ ਤਰ੍ਹਾਂ। ਦੋ ਟ੍ਰੇਡ ਤੁਸੀਂ ਟੋਟਲ ਤਿੰਨ ਟ੍ਰੇਡ ਟ੍ਰੇਡ ਕੀਤੇ ਹੈ। ਸ਼ਾਰਦੁਲ ਠਾਕੁਰ, ਲਾਰਡ ਸ਼ਾਰਦੁਲ ਠਾਕੁਰ ਐਮ ਆਈ ਨੂੰ ਘੱਲਤੇ, ਜਿਹੜੀ ਉਹਨਾਂ ਦਾ ਜਿਹੜਾ ਉਹਨਾਂ ਦਾ ਘਰ ਹੈ ਮੁੰਬਈ ਹੈ, ਉਧਰ ਨੂੰ ਘੱਲਤੇ ਤੁਸੀਂ ਸਿਰਫ ਦੋ ਕਰੋੜ ਰੁਪਈਏ ਵਿੱਚ। ਕਿਉਂ ਮੈਨੂੰ ਨਹੀਂ ਪਤਾ। ਪਿਛਲੇ ਸੀਜ਼ਨ ਤੇਰਾਂ ਵਿਕਟਾਂ ਲਈਆਂ ਸੀ। ਸ਼ਾਰਦੁਲ ਠਾਕੁਰ ਦੀ ਜਿਹੜੀ ਸਭ ਤੋਂ ਵੱਡੀ ਗੱਲ ਮੈਨੂੰ ਯਾਦ ਆਉਂਦੀ ਹੈ ਪਿਛਲੇ ਸੀਜ਼ਨ ਦੀ, ਉਹ ਇਹ ਕਿ ਵੈਭਵ ਸੂਰਯਵੰਸ਼ੀ ਨੇ ਆਪਣੇ ਕੈਰੀਅਰ ਦੀ ਪਹਿਲੀ ਗੇਂਦ ਤੇ ਸ਼ਾਰਦੁਲ ਠਾਕੁਰ ਨੂੰ ਛੱਕਾ ਲਾਇਆ ਸੀ, ਐਕਸਟਰਾ ਕਵਰ, ਉਹ ਰੂਮ ਜਿਹਾ ਬਣਾ ਕੇ, ਥਾਂ ਜਿਹੀ ਬਣਾ ਕੇ ਅੱਗੇ ਨੂੰ ਵੱਧ ਕੇ। ਪਰ ਸ਼ਾਰਦੁਲ ਠਾਕੁਰ ਚਲੇ ਗਏ ਐਮ ਆਈ ਨੂੰ ਤੇ ਐਮ ਆਈ ਤੋਂ Arjun Tendulkar ਇੱਥੇ ਆ ਗਏ ਹੈ ਸਿਰਫ ਤੀਹ ਲੱਖ ਰੁਪਏ ਦੇ ਬੇਸ ਪ੍ਰਾਈਸ ਵਿੱਚ। ਨਾਲ Mohammed Shami ਤੁਸੀਂ ਐਸ ਆਰ ਐਚ ਤੋਂ ਲੈ ਲਏ ਦਸ ਕਰੋੜ ਰੁਪਏ ਵਿੱਚ। ਇਹ ਬਹੁਤ ਮੋਟਾ ਤਗੜਾ ਟ੍ਰੇਡ ਹੋਇਆ ਹੈ। ਸ਼ਮੀ ਦੀ ਅਗਰ ਜੇ ਫਿਟਨੈਸ ਬਰਕਰਾਰ ਹੈ, ਠੀਕ ਹੈ, ਪਿਛਲਾ ਸੀਜ਼ਨ ਓਕੇ ਓਕੇ ਰਿਹਾ ਸੀ ਸ਼ਾਮੀ ਦਾ, ਉਹਦੀ ਮੈਂ ਗੱਲ ਬਾਅਦ ਵਿੱਚ ਕਰੂੰਗਾ। ਜੇ ਫਿਟਨੈਸ ਬਰਕਰਾਰ ਹੈ ਫਿਰ ਤਾਂ ਬਹੁਤ ਵਧੀਆ ਟ੍ਰੇਡ ਹੈ। Arjun Tendulkar ਨੂੰ ਵੀ ਕਿੰਨੀ ਕੁ ਖੇਡਣ ਦੀ ਥਾਂ ਮਿਲੇਗੀ, ਕਿਉਂਕਿ ਐਮ ਆਈ ਵਿੱਚ ਵੀ ਬੋਲਰ ਇੰਨੇ ਜ਼ਿਆਦਾ ਸੀ ਤੇ ਇੱਥੇ ਵੀ ਬੋਲਰ ਇੰਨੇ ਜ਼ਿਆਦਾ ਹੈਗੇ ਹੈ, ਇੰਡੀਅਨ ਫਾਸਟ ਬੋਲਰ ਖਾਸ ਤੌਰ ਤੇ, ਅਰਜੁਨ ਨੂੰ ਕਿੰਨੀ ਕੁ ਥਾਂ ਮਿਲੇਗੀ?
ਨਾਮ ਬੜਾ ਭਾਰਾ ਹੈ ਤੇਂਦੁਲਕਰ, ਪਲੇਅਰ ਮਾੜਾ ਨਹੀਂ ਹੈਗਾ। ਲੋਕੀ ਕਈ ਵਾਰੀ ਆਪਣੇ ਪਿਤਾ ਨਾਲ ਕੰਪੇਅਰ ਕਰ ਦਿੰਦੇ ਆ, ਉਹਨਾਂ ਨਾਲ ਕੰਪੈਰੀਜ਼ਨ ਤਾਂ ਕਿਸੇ ਦਾ ਵੀ ਨਹੀਂ ਹੋ ਸਕਦਾ, ਪਰ ਜਿੰਨਾ ਮੈਂ ਇਹਨਾਂ ਨੂੰ ਦੋ ਹਜ਼ਾਰ ਤੇਈ ਦੇ IPL ਵਿੱਚ ਦੇਖਿਆ ਸੀ, ਮੈਨੂੰ ਬੋਲਰ ਠੀਕ ਲੱਗਿਆ। ਸਿਰਫ ਭਾਰੇ ਨਾਂ ਦੇ ਕਰਕੇ ਵਿਚਾਰਾ ਥੋੜਾ ਜਿਹਾ ਠੰਡਾ ਜਿਹਾ ਹੋ ਗਿਆ। ਪਰ ਇਹ ਤਿੰਨ ਟ੍ਰੇਡ ਕੀਤੇ ਹੈ। ਸ਼ਾਰਦੁਲ ਠਾਕੁਰ ਗਏ ਹੈ, Arjun Tendulkar ਖੱਬੂ ਫਾਸਟ ਬੋਲਰ, Mohammed Shami ਸੱਜੂ ਤਜਰਬੇਕਾਰ ਫਾਸਟ ਬੋਲਰ ਆਏ ਹੈ। ਤੇ ਕਿਹੜੇ ਪਲੇਅਰ ਆਕਸ਼ਨ ਵਿੱਚ ਛੱਡੇ ਗਏ ਹੈ ਜਿਹੜੇ ਨਿਲਾਮੀ ਵਿੱਚ ਤੁਹਾਨੂੰ ਨਜ਼ਰ ਆਣਗੇ? ਟੋਟਲ ਸੱਤ ਪਲੇਅਰ ਤੁਸੀਂ ਛੱਡੇ ਹੈ, ਜਿਹਦੇ ਵਿੱਚ ਦੋ ਵਲੈਤੀ ਹੈ। ਕਿਹੜੇ ਛੱਡੇ ਹੈ? ਆਕਾਸ਼ਦੀਪ ਸਿੰਘ, ਉਹ ਮੁੰਡਾ ਬਿਹਾਰ ਦਾ, ਇੰਡੀਆ ਲਈ ਵੀ ਟੈਸਟ ਮੈਚ ਖੇਡਿਆ ਹੋਇਆ ਹੈ। ਅੱਠ ਕਰੋੜ ਰੁਪਈਆ ਤੁਹਾਡੀ ਜੇਬ ਵਿੱਚ ਆ ਗਿਆ ਆਕਾਸ਼ਦੀਪ ਨੂੰ ਛੱਡ ਕੇ। ਪਿਛਲੇ ਸੀਜ਼ਨ ਸਿਰਫ ਛੇ ਮੈਚ ਖੜਾਏ ਸੀ ਆਕਾਸ਼ ਨੂੰ, ਤਿੰਨ ਵਿਕਟਾਂ ਇਹਨਾਂ ਨੇ ਲਈਆਂ ਸੀ। ਫਿਰ ਆਰਿਅਨ ਜੁਯਾਲ ਹੈ, ਬੈਟਸਮੈਨ ਹੈ, ਇੰਡੀਆ ਅੰਡਰ ਉੱਨੀ ਵੱਲੋਂ ਖੇਡ ਚੁੱਕਿਆ ਹੈ, ਵਿਕਟ ਕੀਪਰ ਵੀ ਹੈ, ਤੀਹ ਲੱਖ ਰੁਪਈਆ ਤੁਹਾਡੀ ਜੇਬ ਵਿੱਚ ਆ ਗਿਆ। ਪਿਛਲੇ ਸੀਜ਼ਨ ਕੋਈ ਮੈਚ ਨਹੀਂ ਖੜਾਇਆ ਸੀ। ਡੇਵਿਡ ਮਿਲਰ ਬਹੁਤ ਹੀ ਘੈਂਟ ਖਿਡਾਰੀ ਛੱਡਿਆ, ਸਾਢੇ ਸੱਤ ਕਰੋੜ ਰੁਪਈਆ ਤੁਹਾਡੀ ਜੇਬ ਵਿੱਚ ਆ ਗਿਆ। ਪਰਫਾਰਮੈਂਸ ਪਿਛਲੀ ਵਾਰੀ ਓਕੇ ਓਕੇ ਸੀ, ਸਿਰਫ ਇੱਕ ਸੌ ਸਤਾਈ ਦਾ ਸਟ੍ਰਾਈਕ ਰੇਟ ਸੀ ਤੇ ਇੱਕ ਸੌ ਤਰਵੰਜਾ ਰਨ ਬਣੇ ਸੀ। ਬਾਕੀ ਅੱਠ ਸੀਜ਼ਨ ਪੰਜਾਬ ਵੱਲੋਂ ਖੇਲ ਚੁੱਕੇ ਹੈ, ਪੰਜਾਬ ਦੇ ਕੈਪਟਨ ਰਹਿ ਚੁੱਕੇ ਹੈ, ਆਪਣੀ ਥੋੜੀ ਜ਼ਿਆਦਾ ਨੇੜਤਾ ਹੈਗੀ ਹੈ ਡੇਵਿਡ ਮਿਲਰ ਨਾਲ। ਮੈਨੂੰ ਪੰਜਾਬ ਦੇ ਵੀਡੀਓ ਵਿੱਚ ਕਈ ਵੀਰਾਂ ਨੇ ਕਮੈਂਟ ਕਰਕੇ ਦੱਸੇ ਸੀ ਕਿ ਡੇਵਿਡ ਮਿਲਰ ਵਾਪਸ ਲੈ ਆਓ, ਲਿਆ ਸਕਦੇ ਹੈ, you never know. Rajvardhan Hangargekar Maharashtra the fast bowler ਹੈ, ਪਿਛਲੇ ਸੀਜ਼ਨ ਕੋਈ ਵੀ ਮੈਚ ਨਹੀਂ ਖੇਡੇ ਸੀ। ਉਸ ਤੋਂ ਪਹਿਲੇ ਸੀਐਸਕੇ ਨਾਲ ਦੋ ਮੈਚ ਖੇਡ ਕੇ ਤਿੰਨ ਵਿਕਟਾਂ ਲੈ ਚੁੱਕੇ ਹੈ। ਰਵੀ ਬਿਸ਼ਨੋਈ ਛੱਡਤੇ ਜੀ, ਰਵੀ ਬਿਸ਼ਨੋਈ ਗਿਆਰਾਂ ਕਰੋੜ ਰੁਪਈਆ ਤੁਹਾਡੀ ਜੇਬ ਵਿੱਚ ਆ ਗਿਆ। ਪਰਫਾਰਮੈਂਸ ਓਕੇ ਓਕੇ ਸੀ, ਨੌ ਵਿਕਟਾਂ ਲਈਆਂ ਸੀ ਰਵੀ ਬਿਸ਼ਨੋਈ ਨੇ ਪਿਛਲੇ ਸੀਜ਼ਨ। ਕਿਉਂਕਿ ਹੁਣ ਤੁਹਾਡੇ ਕੋਲ ਦਿਗਵੇਸ਼ ਰਾਠੀ ਆ ਗਏ, ਜਿਹੜੇ ਥੋੜੇ ਜ਼ਿਆਦਾ ਜਵਾਨ ਹੈ, ਜਿਨ੍ਹਾਂ ਕੋਲ ਥੋੜੀ ਜ਼ਿਆਦਾ ਵੈਰਾਈਟੀ ਹੈ। ਸੀਜ਼ਨ ਉਹਨਾਂ ਦਾ ਵੀ ਓਕੇ ਓਕੇ ਰਿਹਾ ਸੀ ਪਿਛਲੇ ਵਾਲਾ, ਪਰ ਰਵੀ ਬਿਸ਼ਨੋਈ ਨੂੰ ਛੱਡ ਕੇ ਗਿਆਰਾਂ ਕਰੋੜ ਰੁਪਈਆ ਤੁਹਾਨੂੰ ਮਿਲ ਗਿਆ, ਐਸੇ ਵਾਸਤੇ ਛੱਡੇ ਗਏ ਹੈ। ਫਿਰ ਵੈਸਟ ਇੰਡੀਜ਼ ਦੇ ਸ਼ਮਾਰ ਜੋਸਫ, ਸਿਰਫ ਪਚੱਤਰ ਲੱਖ ਰੁਪਈਏ ਤੁਹਾਡੀ ਜੇਬ ਵਿੱਚ ਆਏ ਹੈ। ਤੇ ਯੁਵਰਾਜ ਚੌਧਰੀ ਬੈਟਸਮੈਨ ਹੈ, ਖੱਬੂ ਬੋਲਿੰਗ ਵੀ ਮਾੜੀ ਮੋਟੀ ਪਾਉਂਦੇ ਹੈ, ਕੋਈ ਮੈਚ ਪਿਛਲੇ ਸੀਜ਼ਨ ਨੂੰ ਖੇਡਣ ਨੂੰ ਮਿਲਿਆ ਨਹੀਂ ਸੀ। ਤੇ ਕਿਹੜੇ ਪਲੇਅਰ ਤੁਸੀਂ ਰੱਖੇ ਹੈ? ਉੱਨੀ ਪਲੇਅਰ ਟੋਟਲ ਰਿਟੇਨ ਕੀਤੇ ਹੈ, ਰੱਖੇ ਗਏ ਹੈ, ਜਿਹਦੇ ਵਿੱਚ ਚਾਰ ਹੈਗੇ ਆ ਵਲੈਤੀ। ਕੌਣ ਕੌਣ? ਆਪਾਂ ਆੜੇ ਤੋਂ ਸ਼ੁਰੂ ਕਰਦੇ ਹਾਂ। ਅਬਦੁਲ ਸਮਦ ਆਪਣੇ ਜੰਮੂ ਦਾ ਹੀ ਮੁੰਡਾ ਹੈਗਾ, ਥੱਲੇ ਨੰਬਰ ਪੰਜ ਛੇ ਸੱਤ ਤੇ ਬੈਟਿੰਗ ਕਰਦੇ ਆ, ਪਟਾਕੇ ਪਾਉਂਦੇ ਆ। ਪਿਛਲੇ ਸੀਜ਼ਨ ਪੌਣੇ ਦੋ ਸੌ ਦੀ ਸਟ੍ਰਾਈਕ ਰੇਟ ਦੇ ਨਾਲ ਇੱਕ ਸੌ ਚੌਂਹਠ ਰਨ ਬਣਾਏ ਸੀ। Aiden Markram ਸਾਊਥ ਅਫਰੀਕਾ ਦੇ ਲੈਜੈਂਡ, ਦਿੱਗਜ, ਕਮਾਲ ਦੇ ਆਲਰਾਊਂਡਰ, ਚਾਰ ਸੌ ਪੰਤਾਲੀ ਰਨ ਬਣਾਏ ਸੀ, ਨਾਲ ਚਾਰ ਵਿਕਟਾਂ ਲਈਆਂ ਸੀ ਪਿਛਲੇ ਸੀਜ਼ਨ। ਆਕਾਸ਼ ਸਿੰਘ ਇੱਕ ਹੋਰ ਖੱਬੂ ਫਾਸਟ ਬੋਲਰ ਹੈ, ਪਿਛਲੇ ਸੀਜ਼ਨ ਚਾਰ ਵਿਕਟਾਂ ਲਈਆਂ ਸੀ। Arjun Tendulkar ਆ ਗਏ, ਪਿਛਲੇ ਸੀਜ਼ਨ ਐਮਆਈ ਨੇ ਖੜਾਇਆ ਨਹੀਂ ਸੀ, ਪਰ ਐਮਆਈ ਲਈ ਟੋਟਲ ਪੰਜ ਮੈਚ ਖੇਡੇ ਆ ਤੇ ਤਿੰਨ ਵਿਕਟਾਂ ਲਈਆਂ, ਇਹ ਲਈਆਂ ਸੀ ਦੋ ਹਜ਼ਾਰ ਤੇਈ ਦੇ ਸੀਜ਼ਨ ਵਿੱਚ।
ਅਰਸ਼ਿਨ ਕੁਲਕਰਨੀ ਬੈਟਸਮੈਨ ਹੈ, ਮਾੜੀ ਮੋਟੀ ਬੋਲਿੰਗ ਪਾਉਂਦੇ ਹੈ। ਅਵੇਸ਼ ਖਾਨ, ਉਹ ਮੁੰਡਾ ਇੰਦੌਰ ਵਾਲਾ, ਪਿਛਲੇ ਸੀਜ਼ਨ ਤੇਰਾਂ ਵਿਕਟਾਂ ਲੈ ਕੇ ਦੂਜੇ ਸਭ ਤੋਂ ਕਾਮਯਾਬ ਬੋਲਰ ਬਣੇ ਸੀ ਇਹ L S G ਵਾਸਤੇ। ਆਯੂਸ਼ ਬਡੋਨੀ, ਦਿੱਲੀ ਦਾ ਮੁੰਡਾ, ਮੈਂ ਬੜੀਆਂ ਗੱਲਾਂ ਕੀਤੀਆਂ ਦਿੱਲੀ ਪ੍ਰੀਮੀਅਰ ਲੀਗ ਵਿੱਚ ਆਯੂਸ਼ ਨਾਲ, ਬੜਾ ਘੈਂਟ ਕਰੈਕਟਰ ਹੈ। ਪਿਛਲੇ ਸੀਜ਼ਨ ਬੈਟਿੰਗ ਵੀ ਘੈਂਟ ਕੀਤੀ ਸੀ, ਤਿੰਨ ਸੌ ਉਨੱਤੀ ਰਨ ਬਣਾਏ ਸੀ, ਨਾਲ ਦੋ ਵਿਕਟਾਂ ਲਈਆਂ ਸੀ। ਦਿਗਵੇਸ਼ ਰਾਠੀ, ਦਿਗਵੇਸ਼ ਰਾਠੀ ਪਿਛਲੇ ਸੀਜ਼ਨ ਸਭ ਤੋਂ ਮੇਨ ਬੋਲਰ ਬਣੇ ਸੀ ਆਪਣੀ ਟੀਮ ਦੇ, ਚੌਦਾਂ ਵਿਕਟਾਂ ਲੈ ਕੇ ਸਭ ਤੋਂ ਟੌਪ ਦੇ ਬੋਲਰ ਰਹੇ ਸੀ L S G ਵਾਸਤੇ। ਇਹਨਾਂ ਦਾ ਆਹ ਵਾਲਾ ਸੀਜ਼ਨ ਠੀਕ ਰਿਹਾ ਸੀ। ਦਿੱਲੀ ਪ੍ਰੀਮੀਅਰ ਲੀਗ ਦਾ ਜਿਹੜਾ ਦੂਜਾ ਸੀਜ਼ਨ ਹੋਇਆ, ਉਹਦੇ ਵਿੱਚ ਥੋੜਾ ਜਿਹਾ ਕੁਟਾਪਾ ਲੱਥਾ ਸੀ ਉਹਨਾਂ ਦਾ, ਪਰ ਬੋਲਰ ਬੜਾ ਕਮਾਲ ਦਾ ਹੈਗਾ ਜੀ। ਇਹ ਮੰਨ ਕੇ ਚੱਲੋ ਟੀਮ ਦੇ ਮੇਨ ਸਪਿਨਰ ਹੀ ਹੋਣਗੇ। ਫਿਰ ਇੱਕ ਹੋਰ ਦਿੱਲੀ ਦਾ ਮੁੰਡਾ ਹਿੰਮਤ ਸਿੰਘ, ਜੋ ਦਿੱਲੀ ਦੇ ਕੈਪਟਨ ਵੀ ਰਹਿ ਚੁੱਕੇ ਹਨ। ਦਿੱਲੀ ਦੀ ਜਿਹੜੀ ਡੋਮੈਸਟਿਕ ਰਣਜੀ ਟੀਮ ਹੈਗੀ ਹੈ, ਬਹੁਤ ਵਧੀਆ ਮਿਡਲ ਆਰਡਰ ਦੇ ਬੈਟਸਮੈਨ ਹੈ। ਇੱਥੇ ਮਿਡਲ ਆਰਡਰ ਭਰਿਆ ਹੁੰਦਾ L S G ਵਿੱਚ, ਤਾਂ ਖੇਡਣ ਦੀ ਜ਼ਿਆਦਾ ਇਹਨਾਂ ਨੂੰ ਥਾਂ ਮਿਲੀ ਨਹੀਂ। ਤਿੰਨ ਮੈਚ ਖੇਡੇ, ਬੈਟਿੰਗ ਬਹੁਤੀ ਆਈ ਨਹੀਂ ਸੀ ਇਹਨਾਂ ਦੀ, ਪਰ ਕੈਪਟਨ ਵੀ ਬੜੇ ਵਧੀਆ ਹੈ, ਵਿੱਚ ਬੋਲਿੰਗ ਵੀ ਪਾ ਲੈਂਦੇ ਹੈ। ਐਮ ਸਿਧਾਰਥ ਹੈ, ਖੱਬੂ ਸਪਿਨਰ ਹੈਗੇ ਹੈ, ਦੋ ਮੈਚ ਖੇਡੇ, ਦੋ ਵਿਕਟਾਂ ਲਈਆਂ। ਮੈਥਿਊ ਬ੍ਰਿਟਸਕਾ ਗਬਲੇ ਕ੍ਰਮ ਦੇ ਬੈਟਸਮੈਨ ਹੈ, ਮੈਚ ਖੇਡਿਆ ਸਿਰਫ ਇੱਕ, ਰਨ ਬਣਾਏ ਚੌਦਾਂ। ਫਿਰ ਮਯੰਕ ਯਾਦਵ, ਦੋ ਮੈਚ ਖੇਡੇ, ਦੋ ਵਿਕਟਾਂ ਲਈਆਂ। ਪੂਰੇ ਸੀਜ਼ਨ ਇੱਕ ਦੋ ਮੈਚ ਹੀ ਖੇਡਦੇ ਆ, ਡੇਢ ਸੌ ਪੌਣੇ ਦੋ ਸੌ ਦੀ, ਪੌਣੇ ਦੋ ਸੌ ਤਾਂ ਨਹੀਂ, ਇੱਕ ਸੌ ਪੰਜਾਹ ਇੱਕ ਸੌ ਸੱਠ ਵਿੱਚ ਬੋਲਿੰਗ ਕੀਤੀ, ਉਸ ਤੋਂ ਬਾਅਦ ਫਿਰ ਗਾਇਬ ਜਿਹੇ ਹੋ ਗਏ, ਪਰ ਟੀਮ ਨੇ ਰੱਖਿਆ ਇਹਨਾਂ ਨੂੰ, ਛੱਡਿਆ ਨਹੀਂ ਹੈਗਾ। ਤੇ ਉਸ ਤੋਂ ਬਾਅਦ ਤੁਸੀਂ Mohammed Shami ਲੈ ਲਏ, ਜਿਨ੍ਹਾਂ ਨੇ ਪਿਛਲੇ ਸੀਜ਼ਨ ਨੌਂ ਮੈਚ ਖੇਲ ਕੇ ਸਿਰਫ ਛੇ ਵਿਕਟਾਂ ਲਈਆਂ ਸੀ ਐਸ ਆਰ ਐਚ ਵਿੱਚ ਤੇ ਗਿਆਰਾਂ ਦੀ ਇਕਨੋਮੀ ਸੀ। ਪਰ ਤਜਰਬਾ ਜੋ ਲੈ ਕੇ ਆਂਦੇ ਹੈ, ਤਾਂ ਹੀ ਸ਼ਾਇਦ ਰਵੀ ਬਿਸ਼ਨੋਈ ਦੇ ਗਿਆਰਾਂ ਕਰੋੜ ਤੁਸੀਂ ਜਾਣ ਦਿੱਤੇ, ਤਾਂ ਕਿ ਤੁਹਾਨੂੰ ਦਸ ਕਰੋੜ ਰੁਪਈਏ ਵਿੱਚ ਇੱਕ ਇੰਡੀਅਨ ਐਕਸਪੀਰੀਅੰਸਡ ਫਾਸਟ ਬੋਲਰ ਮਿਲ ਜੇ, ਕਿਉਂਕਿ ਸਪਿਨਰ ਤੁਹਾਡੇ ਕੋਲ ਹੁਣ ਦਿਗਵੇਸ਼ ਰਾਠੀ ਆ ਗਿਆ। ਐਸੇ ਵਾਸਤੇ ਬਿਸ਼ਨੋਈ ਛੱਡੇ ਗਏ ਤੇ ਇਹ ਸ਼ਾਮੀ ਬੁਲਾਏ ਗਏ। ਮੋਹਸਿਨ ਖਾਨ ਇੱਕ ਹੋਰ ਖੱਬੂ ਫਾਸਟ ਬੋਲਰ, ਪਿਛਲੇ ਸੀਜ਼ਨ ਕੋਈ ਵਿਕਟ ਨਹੀਂ ਮਿਲੀ ਸੀ। ਵੈਸੇ L S G ਵਾਸਤੇ ਚੌਵੀ ਮੈਚ ਖੇਲ ਕੇ ਸਤਾਈ ਵਿਕਟਾਂ ਲੈ ਚੁੱਕੇ ਹੈ ਮੋਹਸਿਨ ਖਾਨ। ਫਿਰ Mitchell Marsh, ਉਹ ਆਸਟ੍ਰੇਲੀਆ ਵਾਲੇ ਆਲਰਾਊਂਡਰ ਕਹਿ ਲਓ, ਛੇ ਸੌ ਸਤਾਈ ਰਨ ਬਣਾਏ ਸੀ, ਬਹੁਤ ਵਧੀਆ ਸੀਜ਼ਨ ਰਿਹਾ ਸੀ ਇੱਕ ਸੌ ਚੌਂਹਠ ਦੀ ਸਟ੍ਰਾਈਕ ਰੇਟ ਨਾਲ Mitchell Marsh ਦਾ। ਫਿਰ ਨਿੱਕੀ ਪੀ, ਕੀ ਪੀ, ਚਾਹ ਪੀ, ਠੰਡ ਬਹੁਤ ਹੈਗੀ ਹੈ। Nicholas Pooran ਪੰਜ ਸੌ ਚੌਵੀ ਰਨ ਬਣਾਏ ਸੀ ਇੱਕ ਸੌ ਛਿਆਨਵੇਂ ਦੀ ਸਟ੍ਰਾਈਕ ਰੇਟ ਦੇ ਨਾਲ, ਇਹ ਕੀਮਤੀ ਹੀਰਾ ਜੀ। ਫਿਰ ਪ੍ਰਿੰਸ ਯਾਦਵ, ਇੱਕ ਹੋਰ ਲੰਬਾ ਫਾਸਟ ਬੋਲਰ, ਤਿੰਨ ਵਿਕਟਾਂ ਲਈਆਂ ਸੀ। ਤੇ ਫਿਰ Rishabh Pant, ਕੀ ਇਸ ਵਾਰੀ ਟੈਨਸ਼ਨ ਦੂਰ ਹੋਊਗੀ? ਦੋ ਸੌ ਉਣੱਤਰ ਰਨ ਬਣੇ ਸੀ, ਇੱਕ ਦੀ ਚੰਗੀ ਇਨਿੰਗ ਆਈ ਸੀ, ਪੂਰਾ ਸੀਜ਼ਨ ਠੰਡਾ ਤੱਤਾ ਰਿਹਾ ਸੀ, ਸਟ੍ਰਾਈਕ ਰੇਟ ਵੀ ਸੀ ਇੱਕ ਸੌ ਤੇਤੀ ਦਾ। ਤੇ ਅਖੀਰਲੇ ਪਲੇਅਰ ਹੈ ਸੱਸੇ ਤੋਂ, ਸ਼ਸ਼ੇ ਤੋਂ ਸ਼ਾਹਬਾਜ਼ ਅਹਿਮਦ, ਇੱਕ ਹੋਰ ਖੱਬੂ ਸਪਿਨਰ, ਤਿੰਨ ਮੈਚ ਖੇਡੇ, ਇੱਕ ਵਿਕਟ ਲਈ। ਆ ਹੈ ਜੀ ਜਿਹੜੇ ਪਲੇਅਰ ਰੱਖੇ ਗਏ ਹੈ। ਤੇ ਇਹ ਸਾਰੇ ਪਲੇਅਰ ਛੱਡ ਕੇ ਰੱਖ ਕੇ ਪੈਸਾ ਬਚਦਾ ਹੈ ਤਕਰੀਬਨ ਤੇਈ ਕਰੋੜ, ਬਾਈ ਕਰੋੜ ਪਚਾਨਵੇਂ ਲੱਖ। ਛੇ ਪਲੇਅਰ ਤੁਸੀਂ ਲੈ ਸਕਦੇ ਹੋ, ਜਿਹਦੇ ਵਿੱਚ ਚਾਰ ਵਲੈਤੀ ਹੋ ਸਕਦੇ ਹੈ। ਇਹ ਸਭ ਤੋਂ ਵੱਡੀ ਗੱਲ ਹੈ ਜੀ। ਤੁਹਾਨੂੰ ਚਾਹੀਦਾ ਕੀ ਹੈ? ਨੰਬਰ ਇੱਕ ਤਾਂ ਚੀਕਾਂ ਮਾਰ ਮਾਰ ਕੇ ਟੀਮ ਦੱਸ ਰਹੀ ਹੈ ਕਿ ਕੋਈ ਵਲੈਤੀ ਫਾਸਟ ਬੋਲਰ ਲੈ ਆਓ, ਕਿਉਂਕਿ ਤੁਹਾਡੇ ਕੋਲ ਜਾਂ ਤਾਂ ਸ਼ਾਮੀ ਹੈਗੇ ਆ, Arjun Tendulkar ਹੈਗੇ ਆ, ਮੋਹਸਿਨ ਖਾਨ ਹੈਗੇ ਆ, ਰੱਬ ਭਲਾ ਕਰੇ ਆਵੇਸ਼ ਖਾਨ ਹੈਗੇ ਆ, ਪ੍ਰਿੰਸ ਯਾਦਵ ਹੈਗੇ ਆ, ਮਯੰਕ ਯਾਦਵ ਹੈਗੇ ਆ, ਵਲੈਤੀ ਫਾਸਟ ਬੋਲਰ ਹੈ ਹੀ ਕੋਈ ਨਹੀਂ। ਘੱਟੋ ਘੱਟ ਦੋ ਤਾਂ ਤੁਹਾਨੂੰ ਚਾਹੀਦੇ ਆ, ਠੀਕ ਹੈ। ਵਲੈਤੀ ਤੁਹਾਡੇ ਮਾਰਕਰਮ ਪੱਕੇ ਆ, Nicholas Pooran ਪੱਕੇ ਆ, ਤੇ ਰੱਬ ਭਲਾ ਕਰੇ ਇੱਕ ਅੱਧਾ ਹੋਰ ਵਲੈਤੀ ਤੁਹਾਡੇ ਵਾਸਤੇ ਖੇਡੇਗਾ। ਤਿੰਨ ਤਾਂ ਤੁਸੀਂ ਮੰਨ ਕੇ ਪੱਕਾ ਚੱਲੋ, ਬ੍ਰਿਟਸਕੇ ਖੇਡ ਸਕਦੇ ਆ ਜਾਂ Mitchell Marsh ਖੇਡ ਸਕਦੇ ਆ। Mitchell Marsh ਹੋ ਗਏ, ਮਾਰਕਰਮ ਹੋ ਗਏ, Nicholas Pooran ਹੋ ਗਏ, ਆਹ ਤਿੰਨ ਤਾਂ ਪੱਕੇ ਆ। ਇੱਕ ਵਲੈਤੀ ਫਾਸਟ ਬੋਲਰ, ਇੱਕ ਉਹਦਾ ਬੈਕਅਪ, ਦੋ ਤਾਂ ਤੁਹਾਨੂੰ ਚਾਹੀਦੇ ਆ, ਕਨਫਰਮ ਹੈ। ਨਾਲ ਸਪਿਨਰ ਵੀ ਚਾਹੀਦਾ ਹੈ। ਦਿਗਵੇਸ਼ ਰਾਠੀ ਹੈ ਜ਼ਰੂਰ, ਪਰ ਹਲੇ ਇੱਕੋ ਸੀਜ਼ਨ ਦਾ ਉਹਨਾਂ ਨੂੰ ਤਜਰਬਾ ਹੈਗਾ। ਫਿਰ ਨਾਲ ਸ਼ਾਹਬਾਜ਼ ਅਹਿਮਦ ਥੋੜੀ ਜਿਹੀ ਸਪਿਨ ਪਾਉਂਦੇ ਆ। ਤੁਹਾਡੇ ਕੋਲ ਦਿਗਵੇਸ਼ ਰਾਠੀ ਤੋਂ ਇਲਾਵਾ ਹੋਰ ਕੋਈ ਘੈਂਟ ਸਪਿਨਰ ਹੈ ਨਹੀਂ। ਐਮ ਸਿਧਾਰਥ ਹੈਗਾ, ਮਾੜੀ ਮੋਟੀ ਖੱਬੂ ਸਪਿਨ ਪਾਉਂਦੇ, ਜ਼ਿਆਦਾ ਖੇਡਣ ਦੇ ਮੌਕੇ ਨਹੀਂ ਇਹਨਾਂ ਨੂੰ ਮਿਲੇ ਸੀ। ਤੇ ਇੱਕ ਸਪਿਨਰ ਹੋਰ ਚਾਹੀਦਾ। ਆਫ ਸਪਿਨਰ ਆ ਜਾਵੇ ਤਾਂ ਹੋਰ ਚੰਗੀ ਗੱਲ ਹੈ, ਕਿਉਂਕਿ ਖੱਬੂ ਸਪਿਨਰ ਤੁਹਾਡੇ ਕੋਲ ਦੋ ਆਲਰੇਡੀ ਪਏ ਹੈ। ਯੂਪੀ ਟੀ ਟਵੰਟੀ ਲੀਗ ਹੁੰਦੀ ਹੈ, ਦੋ ਸੀਜ਼ਨ ਤਿੰਨ ਸੀਜ਼ਨ ਹੋ ਚੁੱਕੇ ਹੈ, ਉੱਥੋਂ I am sure team ਦੇ ਟੈਲੈਂਟ ਸਕਾਊਟਾਂ ਨੇ ਸਕਾਊਟਿੰਗ ਕੀਤੀ ਹੋਣੀ ਹੈ, ਪਲੇਅਰ ਦੇਖੇ ਹੋਣੇ ਹੈ। ਤੇ ਨਾਲ ਇੱਕ ਹੇਠਲੇ ਹਿੱਸੇ ਦਾ, ਇੱਕ ਲੋਅਰ ਮਿਡਲ ਆਰਡਰ ਦਾ ਤੁਹਾਨੂੰ ਜੇ ਕੋਈ ਬੈਟਸਮੈਨ ਮਿਲ ਜਾਵੇ ਜਾਂ ਆਲਰਾਊਂਡਰ ਮਿਲ ਜਾਵੇ ਤਾਂ ਫਿਰ ਗੱਲ ਬਣ ਜੂਗੀ। ਡੇਵਿਡ ਮਿਲਰ ਨੂੰ ਜੇ ਛੱਡਿਆ, ਉਹਨਾਂ ਦੀ ਥਾਂ ਤੇ middle order, lower middle order ਵਿੱਚ, ਠੀਕ ਹੈ, ਲੋਅਰ ਮਿਡਲ ਵਿੱਚ ਤਾਂ ਤੁਹਾਡੇ ਕੋਲ ਅਬਦੁਲ ਸਮਦ ਹੈਗਾ, ਪਰ ਨੰਬਰ ਚਾਰ ਪੰਜ ਦਾ ਇੱਕ ਹੋਰ ਜੇ ਬੈਟਸਮੈਨ ਮਿਲ ਜਾਵੇ, ਉਹਦਾ ਬੈਕਅਪ ਮਿਲ ਜਾਵੇ ਤਾਂ ਉਹ ਚੰਗੀ ਗੱਲ ਹੈ। ਹੁਣ ਆ ਕਿਹੜੇ ਸਕਦੇ ਆ ਪਲੇਅਰ? ਹੋ ਸਕਦਾ ਬਿਸ਼ਨੋਈ ਨੂੰ ਵਾਪਸ ਲੈ ਲਓ, ਜੇ ਤੁਹਾਨੂੰ ਹੋਰ ਕੋਈ ਸਪਿਨਰ ਨਹੀਂ ਮਿਲਦਾ, ਆਫ ਸਪਿਨਰ ਨਹੀਂ ਮਿਲਦਾ। ਬਿਸ਼ਨੋਈ ਗਿਆਰਾਂ ਵਿੱਚ ਛੱਡੇ ਸੀ, ਜੇ ਚਾਰ ਪੰਜ ਵਿੱਚ ਮਿਲ ਗਏ ਵਾਪਸ ਲਿਆ ਸਕਦੇ ਹੋ। ਪਲੇਅਰ ਵੀ ਫਿਰ ਜ਼ਿਆਦਾ ਪਰਫਾਰਮ ਕਰਦਾ ਦਿਲ ਦੇ ਨਾਲ ਕਿ ਭਾਈ ਕੀਮਤ ਘਟੀ ਹੈ ਇਸ ਵਾਰੀ। ਫਾਸਟ ਬੋਲਰਾਂ ਵਿੱਚ ਫਿਰ ਸਪੈਂਸਰ ਜੌਨਸਨ ਤੁਹਾਨੂੰ ਆਕਸ਼ਨ ਵਿੱਚ ਮਿਲਣਗੇ। ਸ਼ਮਾਰ ਜੋਸਫ ਚਾਹੋ ਤਾਂ ਵਾਪਸ ਲੈ ਸਕਦੇ ਹੋ, ਪਚੱਤਰ ਲੱਖ ਦੇ ਸੀ, ਛੱਡਣਾ ਕਾਹਨੂੰ ਸੀ। ਫਿਰ ਨੋਖੀਆ ਹੈਗੇ ਆ, ਕੋਇਟਜ਼ੀਆ ਹੈਗੇ ਆ, ਰਬਾੜਾ ਹੈਗੇ ਆ, ਐਨਗੀਡੀ ਹੈਗੇ ਆ। ਇਹ ਜਿਹੜੇ IPL ਖੇਡਦੇ ਹੋਏ ਬੋਲਰ, ਵਿਦੇਸ਼ੀ ਫਾਸਟ ਬੋਲਰ ਜਿਹੜੇ ਆਕਸ਼ਨ ਵਿੱਚ ਆਣਗੇ। ਇਸ ਤੋਂ ਇਲਾਵਾ ਬਾਕੀ ਐਸ਼ਸ ਚੱਲਦੀ ਪਈ ਹੈ, ਹੋਰ ਇੰਟਰਨੈਸ਼ਨਲ ਟੂਰਨਾਮੈਂਟ ਚੱਲਦੇ ਪਏ ਹੈ, ਉੱਥੋਂ ਫਾਸਟ ਬੋਲਰ ਦੇਖੋ ਜਿਹੜਾ ਤੁਹਾਨੂੰ ਟੀ ਟਵੰਟੀ ਪੱਧਰ ਦਾ ਠੀਕ ਲੱਗਦਾ ਹੈ। ਤਾਂ ਸਵਾਲ ਇਹੀ ਹੈ ਕਿ ਇਸ ਵਾਰੀ ਟੈਨਸ਼ਨ ਦੂਰ ਹੋਊਗੀ ਕਿ ਫਿਰ ਪੰਜਾਬ ਵਾਲੇ ਟੈਨਸ਼ਨ ਦੇਣਗੇ LSG ਨੂੰ? ਤੁਹਾਨੂੰ ਕੀ ਲੱਗਦਾ? ਥੱਲੇ ਠਾਹ ਕਰਕੇ ਦੱਸੋ। ਅਗਲੇ ਵੀਡੀਓ ਫਿਰ ਮੁਲਾਕਾਤ ਹੁੰਦੀ ਹੈ ਜੀ। ਸਤਿ ਸ਼੍ਰੀ ਅਕਾਲ, ਰੱਬ ਰਾਖਾ।